ਜਿਹੜੀ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਆ, ਉਹਦਾ ਮੈਂ ਸਪਸ਼ਟੀਕਰਨ ਦੇ ਰਿਹਾ ਸਮੁੱਚੇ ਲੋਕਾਂ ਨੂੰ ਵੀ ਇਹ ਇੱਕ ਗੱਪ ਮਾਰ ਰਹੇ ਨੇ। ਫਰਜ਼ ਕਰ ਲਓ ਚੌਦਾਂ ਸੱਤ ਸੌ ਤੀਹ ਐਲ ਮੋਗਾ ਹੈ ਸਾਡਾ ਢੰਡਾਲ ਬ੍ਰਾਂਚ, ਜਿਹਦੇ ਵਿੱਚ ਸਰਕਾਰ ਨੇ ਨਹਿਰੀ ਮਹਿਕਮੇ ਵੱਲੋਂ ਸਮੁੱਚੇ ਪਿੰਡ ਨੂੰ ਪਾਣੀ ਵਾਸਤੇ ਪਾਈਪਾਂ ਪਾਈਆਂ। ਉਹਨਾਂ ਪਾਈਪਾਂ ਦੇ ਵਿੱਚ ਇਹਨਾਂ ਨੇ ਧੱਕੇਸ਼ਾਹੀ ਕਰਦੇ ਹੋਏ ਸ਼ਿੰਦਰਪਾਲ ਸਿੰਘ ਸਨ of
Pritam Singh,
Pritam Singh, ਉਹਨੂੰ ਨਾ ਪਾਈਪ ਪਾਈ ਆ ਨਾ ਨੱਕਾ ਲਾਇਆ। ਦੂਜੇ ਪਾਸੇ ਇੱਕ ਪਾਈਪ 'ਚ ਨੱਕਾ ਬਲਵੀਰ ਸਿੰਘ ਮੰਗਲ ਸਿੰਘ ਹੋਰਾਂ ਦਾ ਬੰਦ ਪਿਆ। ਤੇ ਜਿਹੜੀ ਇਕਬਾਲ ਸਿੰਘ,
ਹਾਕਮ ਸਿੰਘ,
ਹਾਕਮ ਸਿੰਘ, ਗੁਰਨਾਮ ਸਿੰਘ ਨੂੰ ਪਾਣੀ ਵਾਲੀ ਪਾਈਪ ਪਾਈ ਆ, ਉਹਦਾ ਅਖੀਰੀ ਜਿਹੜਾ ਡੱਗੀ ਬਣਨੀ ਆ, ਜਿੱਥੇ ਜਾ ਕੇ ਪਾਣੀ ਨੇ ਉਹਨਾਂ ਦੇ ਖੇਤ ਨੂੰ ਜਾਣਾ ਹੈ, ਉਹ ਡੱਗੀ ਬਣਾਈ ਗਈ ਆ।
ਗੁਰਨਾਮ ਸਿੰਘ,
ਪਰ ਸਰਪੰਚ ਕੀ ਕਹਿ ਰਿਹਾ ਜਾਂ ਇਹ ਛੇ ਸੌ ਕੀ ਕਹਿ ਰਿਹਾ? ਇਹ ਕਹਿ ਰਹੇ ਨੇ ਇੱਥੋਂ ਅਸੀਂ ਪਾਈਪ ਲਾਈਨ ਚਾਹੇ ਟੋਬੇ ਨੂੰ ਲਿਜਾਣੀ ਆ ਚਾਹੇ ਸਕੂਲ ਨੂੰ ਲਿਜਾਣੀ। ਮੈਂ ਪੁੱਛਣਾ ਚਾਹੁੰਦਾ, ਜਦੋਂ ਉੱਥੇ ਜਾ ਕੇ ਸਰਕਾਰ ਵੱਲੋਂ ਨਹਿਰੀ ਮਹਿਕਮੇ ਵੱਲੋਂ ਪਾਈਪ ਬੰਦ ਹੋ ਚੁੱਕੀ ਆ, ਇਹਨਾਂ ਦੀ ਕੀ ਤਾਕਤ ਆ ਵੀ ਉੱਥੋਂ ਧੱਕੇ ਨਾਲ ਪਾਈਪ ਪਾ ਕੇ ਲੈ ਜਾਣ? ਉੱਥੇ ਸੀਵਰੇਜ ਦਾ ਪਾਣੀ ਵੀ ਪੈਂਦਾ, ਜੇਕਰ ਉਹ ਪਾਈਪ ਖੁੱਲਦੀ ਹੈ ਨਾ, ਫਿਰ ਸੀਵਰੇਜ ਦਾ ਪਾਣੀ ਜਿਹੜਾ ਮਗਰ ਨੂੰ ਆਊਗਾ, ਵਿੱਚ ਆਊਗਾ ਪਾਈਪ ਦੇ ਪੀਣ ਵਾਲੇ ਪਾਣੀ। ਇਸ ਕਰਕੇ ਅਸੀਂ ਇਹ ਕਹਿ ਰਹੇ ਹਾਂ ਵੀ ਜੋ ਇਸ ਨਕਸ਼ੇ ਦੇ ਥਰੂ ਹੋਇਆ, ਸਰਕਾਰ ਵੱਲੋਂ ਕੀਤਾ ਗਿਆ, ਨਹਿਰੀ ਮਹਿਕਮੇ ਵੱਲੋਂ ਕੀਤਾ ਗਿਆ, ਇਸ ਥਰੂ ਸਾਰਾ ਕੰਮ ਸਾਡੇ ਪਿੰਡ ਦੀਆਂ ਵਾ। ਇਸ ਮੋਗਾ ਨੰਬਰ ਚੌਦਾਂ ਸੱਤ ਸੌ ਤੀਹ ਐਲ ਡੀ ਢੰਡਾਲ ਬ੍ਰਾਂਚ ਆ, ਉਹਦੇ ਤੇ ਲੱਗਾ, ਉਸੇ ਤੱਕ ਹੋਣਾ ਚਾਹੀਦਾ। ਦੂਜੇ ਪਾਸੇ ਇਹ ਕਹਿ ਰਹੇ ਨੇ, ਮੈਂ ਉਹਦਾ ਸਪਸ਼ਟੀਕਰਨ ਉਹਦਾ ਵੀ ਦੇਣ ਰਿਹਾ, ਦੂਜੇ ਪਾਸੇ ਕਹਿ ਰਹੇ ਨੇ ਵੀ ਅਸੀਂ ਛੱਪੜ ਨੂੰ ਪਾਣੀ ਲਿਜਾਣਾ। ਛੱਪੜ ਨੂੰ ਦੋ ਪਾਈਪਾਂ ਪਈਆਂ ਹੋਈਆਂ, ਦੋ, ਇੱਕ ਤਾਂ ਹੁਣ ਪਈ ਗਈ ਆ ਤੇ ਪਹਿਲਾਂ ਸਰਪੰਚ
ਲਖਵਿੰਦਰ ਸਿੰਘ, ਲਖਵਿੰਦਰ
ਲਖਵਿੰਦਰ ਸਿੰਘ ਹੁੰਦਾ ਸੀ, ਉਹਨੇ ਪਾਈ, ਉਹ ਉਹਦੇ ਨਾਲ ਵੀ ਜੋੜ ਦਿੱਤੀ। ਦੋ ਪਾਈਪਾਂ ਛੱਪੜ ਨੂੰ ਗਈਆਂ ਚਲੀਆਂ। ਇਹ ਧੱਕਾ ਕਰਨਾ ਚਾਹੁੰਦੇ ਆ ਵੀ ਜਿਹੜੀ ਦੂਜੀ ਪਾਈਪ ਛੱਪੜ ਨੂੰ ਜਾਣੀ ਆ ਉਹ ਪਾਈ ਨਹੀਂ ਗਈ, ਉਹ ਪਤਾ ਨਹੀਂ ਕਿੱਧਰ ਗਾਇਬ ਕੀਤੀ ਇਹਨਾਂ ਨੇ। ਸਾਡੀ ਇਹੋ ਮੰਗ ਆ,
ਹਾਂ, ਪਾਈਪ ਲਾਈਨਾਂ ਚਾਲੂ ਕਰੀਆਂ।
ਪਾਈਪਲਾਈਨਾਂ ਚਾਲੂ ਕੀਤੀਆਂ ਜਾਣ, ਜਿੱਥੇ ਜਿੱਥੇ ਮੋਘੇ ਲੱਗੇ ਨੇ ਉੱਥੇ ਲਾਏ ਜਾਣ, ਤੇ ਜਿਹੜੇ ਬੰਦੇ ਨੇ ਉਹ ਪਾਈਪਾਂ ਨਾਲ ਟੇਢੀਆਂ ਪਾਈਆਂ ਉਹਨਾਂ ਤੇ ਕੁਦਰਤ ਕਾਰਵਾਈ ਕੀਤੀ ਜਾਵੇ। ਇਸ ਕਰਕੇ ਅਸੀਂ ਪਿੰਡ ਦੇ ਵਿੱਚ ਸਮੁੱਚੇ ਲੋਕਾਂ ਨੂੰ ਸਪਸ਼ਟੀਕਰਨ ਦੇਣਾ ਚਾਹੁੰਦੇ ਆ ਵੀ ਜਿਹੜਾ ਸਰਕਾਰ ਨੇ ਉਹ ਨਕਸ਼ਾ ਬਣਿਆ ਹੋਇਆ, ਇਸ ਨਕਸ਼ੇ ਦੇ ਥਰੂ ਕੰਮ ਹੋਣਾ ਚਾਹੀਦਾ, ਬਲਕਿ ਕਿਸੇ ਦੇ ਧੱਕੇ ਨਾਲ ਉਹਨਾਂ ਥਾਵਾਂ ਤੋਂ ਪਾਈਪਾਂ ਪਾਸੇ ਕਰਕੇ ਨਹੀਂ ਪੈਣ ਦਿੱਤੀਆਂ ਜਾਣਗੀਆਂ। ਇਹ ਸਾਡਾ ਜਿਹੜਾ ਸਪਸ਼ਟੀਕਰਨ ਆ। ਇਸ ਕਰਕੇ ਜਿਹੜਾ ਇਹਨਾਂ ਵਾਦ-ਵਾਦ ਪਾਇਆ, ਖੁਦ ਆਪ ਪਾਇਆ, ਅਸੀਂ ਜੋ ਕੁਛ ਇਹ ਬੋਲੇ ਨੇ ਸਰਾਸਰ ਝੂਠ ਬੋਲੇ ਨੇ। ਅਸੀਂ ਇਸ ਨਕਸ਼ੇ ਦੇ ਥਰੂ ਕਹਿੰਦੇ ਆ ਵੀ ਪਾਈਪਲਾਈਨ ਜਿਹੜੀ ਇਸ ਨਕਸ਼ੇ ਦੇ ਥਰੂ ਪਏ, ਪਾਈਪਲਾਈਨ ਜਿਹੜੇ ਨੱਕੇ ਲੱਗੇ ਨੇ ਨਕਸ਼ੇ ਥਰੂ ਲੱਗਣ, ਇਹ ਤੋਂ ਵੱਧ ਕੋਈ ਕਾਰੋਬਾਰ ਨਾ ਹੋਵੇ।
ਇੱਕ ਪ੍ਰਧਾਨ ਜੀ ਉਹ ਇਹ ਗੱਲ ਕਹਿ ਰਹੇ ਸੀਗੇ ਵੀ ਵੀ ਪੰਚਾਇਤ ਦੇ ਕੰਮ 'ਚ ਰੁਕਾਵਟ ਬਣ ਰਹੇ ਨੇ, ਕੋਈ ਪੰਚਾਇਤ ਦੇ ਗੱਲ ਤੁਸੀਂ ਰੁਕਾਵਟ ਬਣ ਰਹੇ ਹੋ?
ਵੇਖੋ, ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਪੰਚਾਇਤ ਦੇ ਕਿਸੇ ਵੀ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਦਿੰਦੇ। ਜਥੇਬੰਦੀ ਦਾ ਅਸੂਲ ਆ ਸਾਂਝੇ ਕੰਮ ਦੇ ਵਿੱਚ ਆ ਜਾਣਾ, ਪਰ ਕੋਈ ਕੰਮ ਬਣਦਾ ਹੋਵੇ ਉਹਦੇ 'ਚ ਦਖਲਅੰਦਾਜ਼ੀ ਦੇਣਾ ਸਾਡਾ ਕੋਈ ਕੰਮ ਨਹੀਂ। ਇਸ ਕਰਕੇ ਅਸੀਂ ਪੰਚਾਇਤ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੁੰਦੇ। ਜੋ ਕਰਨਾ ਹੈ ਆਪਦਾ ਪੰਚਾਇਤ ਦੇ ਥਰੂ ਕਰਨ, ਪਰ ਸਾਡੀ ਦਖਲਅੰਦਾਜ਼ੀ ਸਿਰਫ ਤੇ ਸਿਰਫ ਜੋ ਨਹਿਰੀ ਮਹਿਕਮੇ ਨੇ ਨਕਸ਼ਾ ਬਣਾਇਆ ਉਹਦੇ ਤੇ ਕੰਮ ਕਰਾਉਣਾ, ਇਹਦੋਂ ਉਲਟ ਨਹੀਂ ਅਸੀਂ ਬਾਹਰ ਜਾਣਾ। ਇਹ ਸਾਡੀ ਦਖਲਅੰਦਾਜ਼ੀ ਸਮਝ ਲਓ ਜਾਂ ਸਾਡੀ ਇਹ ਸਫਾਈ ਸਮਝ ਲਓ ਵੀ ਅਸੀਂ ਸਹੀ ਕੰਮ ਕਰਾਉਣਾ ਚਾਹੁੰਦੇ ਹਾਂ। ਇੱਕ ਹੋਰ ਪਾ ਦੇ ਨਾਲ।